ਸੋਲਾਂ ਸਾਲਾਂ ਦਾ ਇੱਕ ਨੌਜਵਾਨ ਆਪਣੇ ਮਾਮੇ ਦੇ ਮੁੰਡੇ ਨੂੰ ਛੱਡਣ ਦੇ ਲਈ ਗਿਆ, ਪਰ ਲਾਪਤਾ ਹੋ ਗਿਆ, ਜਿਸ ਤੋਂ ਬਾਅਦ ਮਾਂ ਨੇ ਇਸ ਦੀ ਜਾਣਕਾਰੀ ਆਪਣੇ ਵੱਡੇ ਪੁੱਤਰ ਨੂੰ ਦਿੱਤੀ। ਭਰਾ ਦੇ ਵੱਲੋਂ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾਈ ਗਈ। ਪੁਲਿਸ ਨੇ ਫੋਨ ਟਰੇਸ ਕੀਤਾ ਤਾਂ ਆਖਰੀ ਲੋਕੇਸ਼ਨ ਤੇ ਨੌਜਵਾਨ ਦੀ ਮ੍ਰਿਤਕ ਦੇ ਸ਼ੱਕੀ ਹਾਲਾਤਾਂ ਦੇ ਵਿੱਚ ਬਰਾਮਦ ਹੋਈ ਹੈ। ਪਰਿਵਾਰਕ ਮੈਂਬਰਾਂ ਨੇ ਕਤਲ ਦਾ ਸ਼ੱਕ ਜ਼ਾਹਿਰ ਕੀਤਾ ਹੈ। ਭਰਾ ਦੇ ਕਹਿਣ ਮੁਤਾਬਿਕ ਉਸ ਨੂੰ ਉਸ ਦੀ ਮਾਂ ਦੇ ਵੱਲੋਂ ਇਹ ਦੱਸਿਆ ਗਿਆ ਕਿ ਇਹ ਉਸ ਦਾ ਭਰਾ ਜਿਹੜਾ ਹੈ ਉਹ ਘਰ ਤੋਂ ਆਪਣੇ ਮਾਮੇ ਦੇ ਮੁੰਡੇ ਨੂੰ ਛੱਡਣ ਦੇ ਲਈ ਗਿਆ ਸੀ, ਪਰ ਵਾਪਸ ਨਹੀਂ ਸੀ ਪਰਤਿਆ। ਮਾਮੇ ਦੇ ਮੁੰਡੇ ਨੂੰ ਜਦੋਂ ਪੁੱਛਿਆ ਗਿਆ ਤਾਂ ਉਸਨੇ ਦੱਸਿਆ ਕਿ ਪੰਜਾਹ ਰੁਪਏ ਦੇ ਕੇ ਉਸਨੇ ਭੇਜਿਆ, ਉਸਨੇ ਪੈਟਰੋਲ ਪੰਪ ਤੋਂ ਤੇਲ ਪਵਾਇਆ ਅਤੇ ਉਸ ਨੂੰ ਛੱਡ ਕੇ ਉਹ ਵਾਪਸ ਚਲਿਆ ਗਿਆ ਸੀ। ਜਿਸ ਤੋਂ ਬਾਅਦ ਪੁਲਿਸ ਨੂੰ ਜਦੋਂ ਲੋਕੇਸ਼ਨ ਮਿਲਦੀ ਹੈ ਤਾਂ ਉੱਥੇ ਪੁਲਿਸ ਪਹੁੰਚਦੀ ਹੈ, ਜਿੱਥੇ ਨੌਜਵਾਨ ਦੀ ਲਾਸ਼ ਬਰਾਮਦ ਹੋਈ। ਪਰਿਵਾਰਕ ਮੈਂਬਰਾਂ ਦੇ ਵੱਲੋਂ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ ਤੇ ਪੁਲਿਸ ਦਾ ਇਹ ਕਹਿਣਾ ਹੈ ਕਿ ਜਾਂਚ ਪੜਤਾਲ ਕੀਤੀ ਜਾ ਰਹੀ ਹੈ, ਜਿਸ ਤੋਂ ਬਾਅਦ ਇਹ ਪਤਾ ਲੱਗਿਆ ਕਿ ਆਖਿਰਕਾਰ ਇਹ ਵਾਰਦਾਤ ਕਿਸਨੇ ਅਤੇ ਕਿਉਂ ਕੀਤੀ ਹੈ।
ਇਹ ਕੱਲ੍ਹ ਦੁਪਹਿਰ ਦਾ ਗਾਇਬ ਆ ਜੀ। ਕੱਲ੍ਹ ਦੁਪਹਿਰੇ ਇਹ ਛੱਡਣ ਆਇਆ ਸੀ, ਮਾਮੇ ਨੂੰ ਮੇਰੇ ਨੂੰ ਛੱਡਣ ਆਇਆ ਸੀਗਾ ਤੇ ਉਦੋਂ ਬਾਅਦ ਪੰਜਾਹ ਰੁਪਏ ਉਹ ਤੋਂ ਲੈ ਕੇ ਪੰਪ ਤੋਂ ਤੇਲ ਪਵਾ ਕੇ ਉਦੋਂ ਬਾਅਦ ਕੋਈ ਪਤਾ ਨਹੀਂ ਇਹਦਾ ਕਿੱਥੇ ਸੀਗਾ, ਕਿੱਥੇ ਨਹੀਂ ਸੀਗਾ।
ਹੂੰ ਹੂੰ ਹੂੰ
ਉਦੋਂ ਬਾਅਦ ਫਿਰ ਮੈਨੂੰ ਸ਼ਾਮ ਨੂੰ ਮੇਰੀ ਮਾਤਾ ਦਾ ਫੋਨ ਆਇਆ, ਉਹ ਕਹਿੰਦੀ ਵੀ ਤੂੰ ਇੱਥੇ ਆ, ਕਹਿੰਦੀ ਤੇਰਾ ਭਰਾ ਨਹੀਂ ਲੱਭਦਾ ਪਿਆ।
ਹੂੰ
ਮੈਂ ਕਿਹਾ ਚੱਲ ਕੋਈ, ਪਹਿਲਾਂ ਦੁਪਹਿਰੇ ਉਹਨੇ ਫੋਨ ਕੀਤਾ, ਕਹਿੰਦੀ ਵੀ ਤੇਰਾ ਭਰਾ ਪਤਾ ਨਹੀਂ ਕਿੱਧਰ ਗਿਆ, ਕਹਿੰਦੀ ਤੇਰੇ ਕੋਲ ਤਾਂ ਨਹੀਂ ਆਇਆ ਕਿਤੇ।
ਹੂੰ
ਮੈਂ ਕਿਹਾ ਨਾ, ਮੇਰੇ ਕੋਲ ਨਹੀਂ ਆਇਆ, ਮੈਂ ਕੰਮ 'ਤੇ ਸੀਗਾ, ਡੱਬ ਵਾਲੀ ਟਾਈਲਾਂ ਦਾ ਕੰਮ ਕਰਦਾ ਅਤੇ ਉੱਥੇ ਕੰਮ 'ਤੇ ਸੀਗਾ।
ਹੂੰ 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 ਹੂੰ
ਅਤੇ ਉਦੋਂ ਬਾਅਦ ਫਿਰ ਮੈਂ ਉਹਨੂੰ ਮੈਂ ਫੋਨ ਕੀਤਾ, ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਆ ਜਾਊ ਘਰੇ, ਇੱਥੇ ਕਿਤੇ ਗਿਆ ਹੋਣਾ। ਮੈਂ ਕਿਹਾ ਇੰਨੀ ਦੂਰ ਤਾਂ ਜਾਂਦਾ ਨਹੀਂ ਉਹ, ਕਿਉਂਕਿ ਛੋਟਾ ਜਿਹਾ ਜਵਾਕ ਆ ਜੀ, ਇੰਨੀ ਦੂਰ ਤਾਂ ਕਿੱਥੇ ਜਾਊਗਾ ਜੀ, ਨਾ ਕੋਈ ਨਸ਼ੇ ਪੱਤੇ ਕਰਦਾ।
ਹੂੰ ਹੂੰ ਹੂੰ
ਅਤੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਘਰੇ ਆ ਜਾਊਗਾ।
ਹੂੰ
ਫਿਰ ਜੀ ਸ਼ਾਮ ਨੂੰ ਫਿਰ ਫੋਨ ਆਇਆ, ਕਹਿੰਦੀ ਹਜੇ ਤੱਕਰ ਵੀ ਨਹੀਂ ਲੱਭਿਆ। ਫਿਰ ਮੇਰੇ ਭਾ ਦੀ ਬਣ ਗਈ।
ਹੂੰ
ਫਿਰ ਮੈਂ ਸੁਬਾਹ ਫਿਰ ਮੈਂ ਸੁਬਾਹ ਸੁਬਾਹ ਹੀ ਹੀ ਅਤੇ ਚੱਕਿਆ ਉੱਥੋਂ ਮੋਟਰਸਾਈਕਲ, ਇੱਥੇ ਆ ਗਿਆ।
ਹੂੰ
ਫਿਰ ਇੱਥੇ ਤੜਕੇ ਦੇ ਲੱਭਦੇ ਫਿਰਦੇ ਹਾਂ ਜੀ, ਹੁਣ ਲੱਭਿਆ ਇੱਥੇ ਆਪਣੇ ਇੱਥੇ ਜੀ ਲੋਕੇਸ਼ਨ ਦੱਸੀ ਸੀਗੀ,
ਇੱਥੇ ਕਿਵੇਂ ਲੱਭਿਆ? ਕਿਹਨੇ ਦੱਸੀ ਸੀ ਲੋਕੇਸ਼ਨ?
ਲੋਕੇਸ਼ਨ ਪੁਲਿਸ ਵਾਲਿਆਂ ਨੇ ਦੱਸੀ ਸੀ।
ਅੱਛਾ, ਪੁਲਿਸ ਵਾਲਿਆਂ ਨੂੰ ਪਹਿਲਾਂ ਇਨਫੋਰਮ ਕਰਤਾ ਸੀਗਾ?
ਹਾਂ ਹਾਂਜੀ ਹਾਂਜੀ, ਉਹ ਤਾਂ ਕੱਲ੍ਹ ਦਾ ਕੀਤਾ ਹੋਇਆ ਸ਼ਾਮ ਦਾ, ਕੱਲ੍ਹ ਸ਼ਾਮ ਦਾ ਕੀਤਾ ਹੋਇਆ ਅਤੇ ਉਹਨਾਂ ਨੇ ਲੋਕੇਸ਼ਨ ਤਾਂ ਦੱਸਤੀ ਸੀਗੀ ਕੱਲ੍ਹ ਹੀ, ਅਤੇ ਅੱਜ ਅੱਜ ਸੁਬਾਹ ਦੱਸੀ ਹੈ ਲੋਕੇਸ਼ਨ, ਕਹਿੰਦੇ ਇੱਥੇ ਲੋਕੇਸ਼ਨ, ਇੱਥੇ ਫੋਨ ਬੰਦ ਹੋਇਆ।
ਅੱਛਾ। ਹੂੰ ਹੂੰ ਹੂੰ
ਪਹਿਲਾਂ ਅਸੀਂ ਉੱਧਰ ਭਾਲ ਕੇ ਆਏ, ਉੱਧਰ ਤਾਂ ਨਹੀਂ ਲੱਭਿਆ, ਫਿਰ ਇੱਥੇ ਆ ਕੇ ਲੋਕੇਸ਼ਨ ਦੇ ਤੌਰ 'ਤੇ ਆਏ ਇੱਥੇ, ਫਿਰ ਇੱਥੇ ਆ ਕੇ ਲੱਭਿਆ ਤਾਂ ਡੈੱਡ ਬੋਡੀ ਮਿਲੀ।
ਹੂੰ ਇੱਥੇ ਅ, ਅੱਛਾ, ਤੇ ਕੋਈ ਜਿਹੜਾ ਤੁਸੀਂ ਮੋਟਰਸਾਈਕਲ ਕਹਿੰਦੇ ਹੋ, ਮੋਟਰਸਾਈਕਲ ਕਿੱਥੇ ਸੀ?
ਮੋਟਰਸਾਈਕਲ ਇਹਦੇ ਕੋਲ ਹੀ ਸੀਗਾ ਜੀ, ਸਪਲੈਂਡਰ ਮੋਟਰਸਾਈਕਲ, ਨਵਾਂ ਮੋਟਰਸਾਈਕਲ, ਮਹੀਨਾ ਹੀ ਹੋਇਆ।
ਹੁਣ ਹੈਗਾ ਇਹਦੇ ਕੋਲ ਹੀ ਹੈ?
ਹੁਣ ਹੈ ਨਹੀਂ ਗਾ ਜੀ, ਨਾਲ ਹੀ ਲੈ ਕੇ ਆਏ ਸੀ ਸਪਲੈਂਡਰ।
ਡੈੱਡ ਬੋਡੀ ਦੇਖ ਕੇ ਕੀ ਲੱਗਦਾ, ਕੀ ਹੋਇਆ?
ਡੈੱਡ ਬੋਡੀ ਲੱਗ ਕੇ ਇਹ ਹੋਇਆ, ਇਹ ਲੱਗਦਾ ਜੀ ਕਤਲ ਹੋਇਆ ਜੀ, ਖੂਨ ਹੋਇਆ ਜੀ, ਅਤੇ ਗਲ ਘੁੱਟ ਰੱਖਿਆ ਜੀ ਉਹਦਾ, ਗਲ ਘੁੱਟਿਆ ਹੋਇਆ, ਹਾਂਜੀ, ਅਤੇ ਮੂੰਹ ਸਾਰਾ ਇੱਧਰਲਾ।
ਗਲ ਤੇ ਨਿਸ਼ਾਨ ਹੈ? ਕਾਹਦਾ ਨਿਸ਼ਾਨ ਹੈ ਗਲ ਤੇ?
ਗਲ 'ਤੇ ਲਾਸ਼ ਲੂਸ਼ ਦਾ ਨਿਸ਼ਾਨ ਆ ਜੀ, ਰੱਸਾ ਰੁੱਸਾ ਪਾਇਆ ਹੁੰਦਾ।
ਕੋਈ ਲੱਗਦੀ ਦੁਸ਼ਮਣੀ ਦਸ਼ਮਣੀ ਇਹਦੇ ਨਾਲ ਕਿਸੇ ਦੀ ਹੋਊਗੀ?
ਨਾ ਜੀ ਨਾ, ਦੁਸ਼ਮਣੀ ਜਵਾਕ ਹੈਗਾ ਜੀ, ਦੁਸ਼ਮਣੀ ਤਾਂ ਕਦੇ ਬਾਹਰ ਹੀ ਨਿਕਲਿਆ ਜੀ ਆਇਆ ਕਦਾ।
ਫੇਰ ਕੀ ਹੋ ਸਕਦਾ?
ਫਿਰ ਤਾਂ ਹੀ ਹੋ ਸਕਦਾ ਜੀ ਕੋਈ ਨਸ਼ੇੜੀਆਂ ਨੇ ਜ਼ਿਆਦਾ ਮਾਰਿਆ ਹੋਵੇ ਉਹਨੂੰ।
ਮੋਟਰਸਾਈਕਲ ਵੀ ਹੈ ਨਹੀਂ, ਫੋਨ ਵੀ ਹੈ ਨਹੀਂ ਜਿਸ ਹਿਸਾਬ ਨਾਲ।
ਸੋਲਾਂ ਸਾਲ ਦੀ ਉਮਰ ਸੀ ਜੀ।
ਕੀ ਨਾਮ ਕੀ ਸੀ?
ਨਾਮ ਇਹਦਾ ਦੀਪੂ ਸੀ।
ਅੱਛਾ, ਕੀ ਹੋਇਆ ਕੀ?
ਹੋਇਆ ਕੀ ਆਪਣੇ ਕੋਲ ਤਾਂ ਪਤਾ ਹੀ ਨਹੀਂ, ਮੈਨੂੰ ਤਾਂ ਰਾਤ ਪਤਾ ਲੱਗਿਆ, ਇਹਨਾਂ ਨੇ ਫੋਨ ਕਰਿਆ ਵੀ ਆਹ ਗੱਲਬਾਤ ਹੋ।
ਕੀ ਗੱਲਬਾਤ ਹੋਈ, ਤੁਹਾਨੂੰ ਕੀ ਪਤਾ ਲੱਗਿਆ?
ਸਾਨੂੰ ਵੀ ਮੁੰਡਾ ਥਿਆ ਨਹੀਂ, ਕੱਲ੍ਹ ਦਾ ਗਿਆਰਾਂ ਵਜੇ ਦਾ ਗਿਆ ਐਸੇ ਬਾਤ ਕਰੀ।
ਅੱਛਾ, ਹੂੰ
ਫਿਰ ਜੀ ਮੈਂ ਤੇ ਮੇਰਾ ਵੱਡਾ ਪੁੱਤ ਤੜਕੇ ਆਏ, ਅਸੀਂ ਤਾਂ ਰਾਤ ਆਏ ਨਹੀਂ ਸੀ।
ਹੂੰ
ਤੜਕੇ ਆਏ ਤਾਂ ਫਿਰ ਹਜੇ ਤਾਈਂ ਤਾਂ ਮੈਂ ਤਾਂ ਕਰੀ, ਹੁਣ ਜਦੋਂ ਪਤਾ ਲੱਗਿਆ ਫਿਰ ਇਹਨਾਂ ਦੇ ਨਾਲ ਆਇਆ।
ਤੁਹਾਨੂੰ ਕਿ ਇੱਥੋਂ ਦਾ ਕਿਵੇਂ ਪਤਾ ਲੱਗਿਆ ਵੀ ਇਹ ਇੱਥੇ ਪਿਆ?
ਇੱਥੇ ਤਾਂ ਜੀ ਤਾਂ ਇੱਥੋਂ ਫੋਨ ਕਰਿਆ ਜਿਹੜਾ ਨੇ ਵੇਖਿਆ ਸੀ ਉਹਨਾਂ ਦਾ, ਫਿਰ ਫੋਨ ਕਰਿਆ ਘਰੇ, ਫਿਰ ਪਤਾ ਲੱਗਿਆ।
ਹੂੰ।
ਇਸ ਤਰ੍ਹਾਂ ਜੀ ਕੱਲ ਸਰਬਜੀਤ ਕੌਰ ਪਤਨੀ ਬਬਲਾ ਸਿੰਘ ਵਾਸੀ ਜੋਧਪੁਰ ਮਾਣਾ, ਉਹਨੇ ਸਾਨੂੰ ਇੱਕ ਇਤਲਾਹ ਦਿੱਤੀ ਥਾਣਾ ਸਦਰ ਦੇ ਵਿੱਚ ਬਠਿੰਡਾ ਦੇ ਵਿੱਚ ਕਿ ਉਸ ਦਾ ਲੜਕਾ ਜਿਹੜਾ ਸਤਾਰਾਂ ਕੁ ਸਾਲ ਦਾ ਹੈਗਾ, ਜਿਹਦਾ ਨਾਂ ਦੀਪੂ ਹੈ, ਉਹ ਸਾਢੇ ਗਿਆਰਾਂ ਵਜੇ ਆਪਣਾ ਮੋਟਰਸਾਈਕਲ ਲੈ ਕੇ ਘਰੋਂ ਗਿਆ ਸੀਗਾ ਤੇ ਉਹ ਵਾਪਸ ਨਹੀਂ ਆਇਆ ਘਰੇ। ਕੱਲ ਸਾਨੂੰ ਇਤਲਾਹ ਮਿਲੀ ਇਹਦੇ ਬਾਰੇ, ਤਾਂ ਪੁਲਿਸ ਤੇ ਜਿਹੜਾ ਹੈਗਾ ਇਹਦੇ ਪਰਿਵਾਰ ਵਾਲੇ ਇਹਨੂੰ ਲੱਭਦੇ ਫਿਰਦੇ ਸੀਗੇ। ਤਾਂ ਅੱਜ ਅਚਾਨਕ ਜਿਹੜਾ ਹੈਗਾ ਇਹਦੇ ਪਰਿਵਾਰ ਵਾਲੇ ਲੱਭਦੇ ਲੱਭਦੇ ਜਾ ਰਹੇ ਸੀ ਤਾਂ ਨਹਿਰ ਦੇ ਨਾਲ ਦੇਖਿਆ ਵੀ ਇਹਦੀ ਅਮ, ਬਾਹਦ ਬੀੜ ਬਹਿਮਣ ਪਿੰਡ ਦੇ ਖੇਤਾਂ ਦੇ ਨਾਲ ਜਿਹੜਾ ਹੈਗਾ ਨਹਿਰ ਦਾ ਨਾਲ ਏਰੀਆ ਹੈ, ਥੱਲੇ ਡੂੰਘਾ ਏਰੀਆ, ਉੱਥੇ ਇਹਦੀ ਬਾਡੀ ਪਈ ਸੀਗੀ, ਜਿਹਦੇ ਕੁਛ ਇਹਦੇ ਸੱਟਾਂ ਵੀ ਲੱਗੀਆਂ ਹੋਈਆਂ ਨੇ। ਅਸੀਂ ਫੋਰੈਂਸਿਕ ਟੀਮ ਬੁਲਾਈ ਹੈਗੀ ਹੈ, ਪਰਿਵਾਰ ਵਾਲੇ ਖੜੇ ਨੇ ਤੇ ਅਸੀਂ ਮੌਕਾ ਦੇਖ ਲਿਆ। ਅਸੀਂ ਵੀ ਆਸ-ਪਾਸ ਕਲੂ ਲੈਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਇਹਦੀ ਬਾਡੀ ਇੱਥੇ ਕਿਵੇਂ ਆਈ, ਕਿਸੇ ਨੇ ਸੁੱਟੀ ਹੈ ਜਾਂ ਇੱਥੇ ਕਿੱਦਾਂ ਹੋਇਆ, ਕੀ ਹੋਇਆ, ਉਹਦੇ ਬਾਰੇ ਅਸੀਂ ਕਰ ਰਹੇ ਹਾਂ ਤੇ ਜੋ ਪਰਿਵਾਰ ਵਾਲੇ ਕਹਿਣਗੇ ਉਹਦੇ ਮੁਤਾਬਕ ਜਿਹੜੀ ਹੈਗੀ ਹੈ ਇਹਦੀ ਕਾਰਵਾਈ।